ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਤੁਹਾਨੂੰ ਦੋ ਵਹਿੜਾਂ ਤੁਹਾਨੂੰ ਦਿਖਾਉਣ ਲੱਗਾ। ਇੱਕ ਤਾਂ ਜਿਵੇਂ ਕੱਚੀ ਪਲੂਣ ਬਹਿੜ ਆ ਗਈ ਤੇ ਇੱਕ ਇਹਦੇ ਨਾਲ ਸਵਾਂਦ ਗਾਂ ਗਈ, ਆਪਾਂ ਕਹਿੰਦੇ ਦੂਜੇ ਤੀਜੇ ਸੂਏ ਲਗਭਗ ਹੋਣੀ ਆ। ਦੋਨੇ ਕੱਚੀਆਂ ਗਾਵਾਂ ਹੈ। ਤੇ ਰਹੀ ਗੱਲ ਮੇਨ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਬਾਈ ਦੇ। ਇੱਧਰ ਲਗਭਗ ਜਿਵੇਂ ਇੱਕ ਕੱਟੀ ਵੱਛੀ ਤੇ ਦੋ ਤਿੰਨ ਇੱਧਰਲੀ ਸਾਈਡ ਤੇ ਗਾਂ ਪਿੱਛੇ ਹੋਰ ਰੱਖਿਆ ਹੋਈਆਂ। ਤਕਰੀਬਨ ਐਂ ਮੰਨ ਕੇ ਚਲੋ ਬਾਈ ਜਿੰਨੇ ਕੁ ਰੱਖੇ ਵੇ ਹੈਗੇ, ਥੋੜ੍ਹੇ ਰੱਖੇ ਵੇ ਨਾ। ਤੇ ਬਾਕੀ ਬਾਈ ਨੂੰ ਕੱਟਿਆਂ ਦਾ ਬੜਾ ਸ਼ੌਂਕ ਆ। ਇੱਕ ਆਪਣੇ ਚੈਨਲ ਤੇ ਆਪਾਂ ਕੱਲ੍ਹ ਵੀਡੀਓ ਪਾਈ ਸੀ, ਉੱਥੋਂ ਹੀ ਵੀਰ ਆਹ ਕੱਟੀ ਖਰੀਦ ਕੇ ਲਿਆ। ਇਹ ਪੁੱਛਾਂਗੇ ਬਾਈ ਨੂੰ ਬਈ ਕਿਵੇਂ ਲੱਗੀ। ਤੇ ਬੈਕ ਸਾਈਡ ਤੇ ਦੋ ਤਿੰਨ ਕੱਟੀਆਂ ਹੋਰ ਖੜੀਆਂ। ਇਹ ਵੀ ਬਾਈ ਮੰਨ ਕੇ ਚੱਲੋ ਵੀ ਛੋਟੀਆਂ ਕੱਟੀਆਂ ਲੈ ਕੇ ਪਾਲ ਕੇ ਨਾ ਵੱਡਿਆਂ ਕਰਕੇ ਵੇਚ ਦਿੰਦਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਗਾਵਾਂ ਦੀ ਹੈ ਨਾ, ਕੀ ਕੀ ਸ਼ੌਂਕ ਆ ਬਾਈ ਦਾ, ਕੀ ਗੱਲਬਾਤ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਾਂ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਗੁਰਦਿੱਤ ਸਿੰਘ ਜੀ, ਪਿੰਡ ਵੱਡਾ ਸੇਮਾ ਜੀ।
ਹਾਂਜੀ।
ਤੇ ਨੇੜੇ ਭੁੱਚੋ ਮੰਡੀ ਰਹਿ ਗਈ ਜੀ, ਇੱਧਰ ਨਥਾਣਾ ਆ ਗਿਆ ਜੀ, ਜ਼ਿਲ੍ਹਾ ਬਠਿੰਡਾ ਜੀ।
ਪੂਲਾ ਵੀ ਨੇੜੇ ਲੱਗ ਗਿਆ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਮੋਬਾਈਲ ਨੰਬਰ ਭਰਾ?
ਮੋਬਾਈਲ ਨੰਬਰ 86993 ਜੀ।
ਹਾਂਜੀ।
13003 ਜੀ।
ਠੀਕ ਹੈ, ਦੋਨੇ ਗਾਂ ਵੇਚੀਆਂ, ਦੋਨੇ ਘਰ ਦੀਆਂ?
ਹਾਂਜੀ ਹਾਂਜੀ, ਘਰੋਂ ਹੀ ਹੈ ਜੀ।
ਵਪਾਰ ਦਾ ਕੋਈ ਕੰਮ ਨਹੀਂ?
ਨਹੀਂ ਜੀ, ਨਹੀਂ ਨਹੀਂ।
ਇਹ ਗਾਵਾਂ ਸਟਾਰਟ ਤੋਂ ਪਹਿਲਾਂ ਆਪਾਂ ਕੱਟੀ ਦਿਖਾ ਦਈਏ ਭਰਾਵਾਂ ਨੂੰ।
ਹਾਂਜੀ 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 ਹਾਂਜੀ।
ਆਹ ਕੱਟੀ ਤੁਸੀਂ ਆਪਣੇ ਚੈਨਲ ਦੀ ਵੀਡੀਓ ਦੇਖੀ ਸੀਗੀ, ਰਾਈਏ ਤੋਂ ਖਰੀਦੀ ਆ? ਜਿਵੇਂ ਤੁਸੀਂ ਚੈਨਲ ਤੇ ਜਿਵੇਂ ਵੀਡੀਓ ਦੇਖੀ ਸੀ ਚੈਨਲ ਤੇ ਨਾ, ਘਰੇ ਆਈ ਉਵੇਂ ਲੱਗੀ, ਕੋਈ ਵੱਡੀ ਛੋਟੀ ਨਹੀਂ ਲੱਗੇਗੀ?
ਹਾਂ, ਆਪਾਂ ਨੂੰ ਸੋਹਣੀ ਲੱਗੀ ਜੀ, ਮੈਂ ਕਿਹਾ ਚਲੋ ਵਧੀਆ। ਹਾਂਜੀ ਹਾਂਜੀ। ਨਹੀਂ ਜੀ, ਨਹੀਂ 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 ਜੀ, ਨਹੀਂ ਜੀ, ਨਹੀਂ।
ਐਂ ਤਾਂ ਲੱਗੇ ਵੀ ਪਹਿਲਾਂ ਵੱਡੀ ਸੀ, ਹੁਣ ਛੋਟੀ ਦੀਦੀ ਆ। ਠੀਕ ਆ, ਠੀਕ ਆ। ਤੇ ਇਹ ਭਰਾ ਨੇ ਰਾਈਏ ਤੋਂ ਸਾਹਮਣੇ ਜਮਾ ਕੋਈ ਐਂ ਧੋਖੇ ਵਾਲੀ ਗੱਲ ਨਹੀਂ ਲੱਗੇਗੀ।
ਜਮਾ ਸਾਮ ਉਹੀ ਚੀਜ਼ ਨਿਕਲੀ ਜਮਾ, ਕੋਈ ਉਹ ਫਰਕ। ਹਾਂਜੀ ਹਾਂਜੀ। ਨਹੀਂ ਜੀ, ਨਹੀਂ ਨਹੀਂ।
ਠੀਕ ਆ, ਠੀਕ ਆ।
ਹਾਂਜੀ
ਤੇ ਹੁਣ ਆਪਾਂ ਇਹਨਾਂ ਦੀ ਗੱਲ ਕਰੀਏ ਗਾਵਾਂ ਦੀ, ਜਿਵੇਂ ਆਹ ਪਹਿਲੇ ਨੰਬਰ ਤੇ ਆਹ ਬੈੜ ਦਿਖਾ ਦਿੰਦੇ ਆਪਾਂ।
ਹਾਂਜੀ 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 ਹਾਂਜੀ।
ਪਲੂਣ ਆ ਗਿਆ ਇਹ। ਕਿੰਨੇ ਕੁ ਦਿਨ ਸੂਣ ਦੇ ਬਾਕੀ ਪਏ ਲਗਭਗ ਜੇ?
ਇਹਦੇ ਜੀ ਹੈਗੇ ਆ 10-12 ਦਿਨ ਲੈ ਜਾਊ ਜੀ ਇਹ ਹਜੇ।
ਅੱਜ ਜਿਵੇਂ ਲਗਭਗ ਮੰਨ ਆਪਾਂ 15 ਦਿਨ ਵੀਡੀਓ ਬਣਾ ਰਹੇ 9ਵੇਂ ਮਹੀਨੇ ਦੀ।
ਹਾਂਜੀ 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 ਹਾਂਜੀ। ਇਹ ਗਾਂ ਨੇ ਪਹਿਲਾਂ ਉਦੋਂ ਉਹ ਕਰਨਾ ਹੀ ਸੂਣਾਗਾ, ਇਹ ਉਦੋਂ 3 ਕੁ ਦਿਨ ਬਾਅਦ ਚ ਉਹ ਹੋਈ ਹੈ ਜੀ।
ਅੱਛਾ, ਨਹੀਂ ਲਗਭਗ 27 28 ਤਰੀਕ ਤੋਂ ਦਿਨ ਲਈ ਜਾਊਗੀ, 12-13 ਦਿਨ ਲੈ ਜਾਊਗੀ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਤੇ ਅੱਛਾ, ਇਸੇ ਗਾਂ ਦੀ ਇੱਕ ਹੋਰ ਗਾਂ ਦੀ ਬੱਚੀ ਆ ਇਹ?
ਇਹ ਪਹਿਲਾਂ ਸੂ ਗਾਂ ਤਾਂ ਜੀ। ਇਹ ਜੀ ਆਹ ਖੜੀ ਹੈ ਗਾਂ, ਇਹਦੀ ਆ ਜੀ ਇਹ। ਹਾਂ ਹਾਂਜੀ ਹਾਂਜੀ, ਆਹ ਖੜੀ ਜੀ।
ਜਿਹੜੀ ਆ ਵਿਚਾਲੇ ਖੜੀ ਆ 2 ਨੰਬਰ ਤੇ। ਠੀਕ ਆ, ਠੀਕ ਆ। ਤੇ ਇਹਦਾ ਹੁਣ ਟੀਕਾ ਟੂਕਾ ਜਰਸੀ ਦਾ ਭਰਾ ਵਾ, ਕਿਵੇਂ ਭਰਾ ਵਾ?
ਹਾਂਜੀ ਹਾਂਜੀ। ਠੀਕ, ਆਪਣੇ ਆਮ ਹੀ ਸਰਕਾਰੀ ਏਜੰਸੀ ਦਾ ਹੀ ਭਰਾਇਆ ਹੋਇਆ ਜੀ।
ਜਿਵੇਂ ਡਾਕਟਰ ਆਪਾਂ ਕਹਿੰਦੇ ਵੀ ਟੀਕਾ ਭਰ ਜਾ।
ਹਾਂਜੀ ਹਾਂਜੀ। ਅੱਗੇ ਹੀ ਵਧੀਆ ਭਰਿਆ, ਉਹ ਭਰਿਆ ਜੀ ਅੱਗੇ, ਉਹ ਗਾਂ ਨੇ ਬੱਸੀ ਦਿੱਤੀ ਇਹਨੇ ਉਹ।
ਅੱਛਾ, ਉਹ ਕਾਲੀ ਗਾਂ ਤੋਂ।
ਹਾਂਜੀ ਹਾਂਜੀ, ਇਹਦੀ ਆ ਜੀ ਉਹ।
ਠੀਕ ਆ, ਠੀਕ ਆ। ਪਿਛਲੇ ਸੂਏ ਜਿਹੜੀ ਆਹ ਗਾਂ ਗਈ, ਇਸ ਗਾਂ ਦੀ ਪਿਛਲੇ ਸਾਲ ਦੀ ਉਹ ਵੱਛੀ ਆ, ਇਹਦੇ ਹੁਣ ਜਰਸੀ ਦਾ ਭਰਾ ਵਾਗਾ।
ਹਾਂਜੀ ਹਾਂਜੀ। ਇਹਦੀ ਉਹ ਬੱਸੀ ਆ ਜੀ। ਹਾਂਜੀ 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 ਹਾਂਜੀ।
ਠੀਕ ਹੈ। ਤੇ ਤੋਰ ਕੇ ਦਿਖਾ ਦੀ ਮਾੜੀ ਬੱਚੇ ਆਪਾਂ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂ, ਦਿਖਾ ਦਿੰਦੇ।
ਕੱਦ ਕਾਠ ਵਧੀਆ, ਬਾਕੀ ਸਮਝ ਪਲੀ ਚੰਗੀ ਆ।
ਥੋੜ੍ਹਾ ਜਿਹਾ ਡਰਦੀ ਆ ਜੀ ਬਸ। ਹਾਂਜੀ।
ਥੋੜ੍ਹਾ ਤੁਹਾਨੂੰ ਤਾਂ ਨਿਆਣਪੁਣ ਵਾਲੀ ਮੱਤ ਹੁੰਦੀ ਆ ਪਸ਼ੂਆਂ ਦੀ ਨਾ, ਲੈ ਕੇ ਭੱਜਦੇ ਆਉਂਦਾ ਥੋੜ੍ਹਾ, ਉਸ ਹਿਸਾਬ ਨਾਲ ਕੰਟਰੋਲ ਜਿਹਾ ਕਰਕੇ ਤੋਰ ਕੇ ਦਿਖਾਵਾਂਗੇ ਆਪਾਂ। ਤੇ ਬਾਕੀ ਇੱਥੋਂ ਕੱਦ ਕਾਠ ਤੇ ਬਰੀਡ ਬੱਚੀ ਤੁਸੀਂ ਚੈੱਕ ਕਰ ਸਕਦੇ ਹੋਗੇ। ਸਮਝ ਪਲੀ ਚੰਗੀ ਆ, ਹਾਲਾਂਕਿ ਕੱਚੀ ਪਈ ਆ ਹਜੇ, ਬਾਕੀ ਲਾਉਂਦੀ ਆਉਂਦੀ ਆ ਕਰਮ ਵਾਲੀ। 12-13 ਦੇ ਸੂਣ ਦੇ ਬਾਕੀ ਪਏ ਨੇਗੇ। ਥਣ ਚਾਰੇ ਵੱਖਰੀ ਫੋਟ ਸਾਂਗ।
ਉਹ ਕੋਈ ਨਹੀਂ, ਡਰਦੀ ਆ ਜੀ, ਉਹ ਠੰਡੀ ਆ ਜਮਾ।
ਠੀਕ ਆ, ਠੀਕ ਆ। ਉਹ ਨਰਮਾ, ਮਤਲਬ ਕੁਛ ਦਿੱਕਤ ਵਾਲੀ ਗੱਲ ਨਹੀਂ ਗੀ।
ਐਂ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਐਂ ਨਹੀਂ।
ਹਾਂ, ਇਹ ਤਾਂ ਤੁਹਾਨੂੰ ਪਤਾ ਵੀ ਘਰੇਲੂ ਪਸ਼ੂ ਇੰਨਾ ਤਾਂ ਕਰ ਹੀ ਜਾਂਦਾ।
ਹਾਂਜੀ।
ਬਾਕੀ ਤੁਹਾਨੂੰ ਇੱਥੋਂ ਅਡਰ ਦੀ ਕੁਆਲਿਟੀ ਮੈਂ ਚੈੱਕ ਕਰਾ ਦੇਵਾਂਗਾ। ਥਣ ਚਾਰ ਨੇ, ਜਿਹੜੀ ਵੱਖਰੀ ਫੋਟ ਨਹੀਂ ਹੋਊਗੀ।
ਠੀਕ ਹੈ। ਤੇ ਦੰਦੋਂ ਕਿਵੇਂ ਹੋਊ ਲੱਗ ਪਤਾ ਕੁਛ ਕਿ ਨਹੀਂ ਦੇਖੀ ਦੰਦੋਂ?
ਨਹੀਂ, ਦੰਦਾਂ ਤਾਂ ਨਹੀਂ ਦੇਖੀ ਜੀ ਆਪਾਂ।
ਦੰਦ ਨਹੀਂ ਦੇਖੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਮੁੱਲ ਫਿਰ ਇਹਨਾਂ ਦਾ ਕਿੰਨਾ ਕਰਾਂਗੇ ਆਪਾਂ?
ਮੁੱਲ ਆਪਾਂ ਫੋਨ ਤੇ ਕਰ ਦਿਆਂਗੇ, ਜਾਇਜ਼ ਹੀ ਹੋਊਗਾ ਮੁੱਲ। ਹਾਂਜੀ ਹਾਂਜੀ ਹਾਂਜੀ, ਮੁੱਲ ਜਾਇਜ਼ ਹੀ।
ਜਾਇਜ਼ ਹੋਊ ਬਿਲਕੁਲ। ਠੀਕ ਹੈ, ਠੀਕ ਹੈ। ਤੇ ਜਿਵੇਂ ਆਹ ਬੈੜ ਆ ਗਈ ਆਪਣੇ ਕੋਲ, ਇਹ ਕਿਹੜਾ ਸੂਆ ਸੂੰਦੀ ਆ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਚੌਥਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ
ਦੁੱਧ ਚੰਗਾ ਜੀ, ਇਸ ਹਲੇ ਦਿੱਤਾ 20-22 ਲੀਟਰ ਦੁੱਧ ਵਧੀਆ ਖੁੱਲਾ ਦਿੱਤਾ ਜੀ ਆਪਾਂ।
20 ਬਾਈ ਹਜ਼ਾਰ ਦੀ ਬੈੜ ਪਾਈ ਦਿੰਦੀ ਹੈ ਨਾ।
ਹਾਂਜੀ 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 ਹਾਂਜੀ। ਹੁਣ ਇਹ ਹਾਂ, ਇਹ ਵੀ ਹੁਣ ਆਹ ਲਾਉਂਦੀ ਆਉਂਦੀ ਆ, ਬਸ ਧਾਰਾਂ ਪਾਉਂਦੀ ਆਉਂਦੀ ਆ ਥਣਾਂ 'ਚ ਇਹ।
ਤੇ ਇਹ 10 ਦਿਨ ਦੀ ਕੱਚੀ ਪਈ ਆ। ਹੂੰ ਹੂੰ ਹੂੰ।
ਹਾਂਜੀ, ਦਿਖਾ ਦਿਓ ਸਾਰਾ।
ਠੀਕ ਹੈ, ਠੀਕ ਹੈ। ਬਾਕੀ ਨਾੜਾਂ ਨੂੜਾਂ ਚੰਗੀਆਂ ਨੇਗੀਆਂ, ਥਣ ਚਾਰੀ ਤੇ ਥਣ ਚ ਕੋਈ
ਹਾਂਜੀ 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 ਹਾਂਜੀ। ਠੰਡੀ ਸੀਲ ਆ ਜੀ, ਉਹ ਨਹੀਂ ਕੋਈ ਜਮਨ ਕੋਈ ਉਹ ਹੀ ਨਹੀਂ, ਜੇ ਮਰਜੀ।
ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂਜੀ ਹਾਂਜੀ
ਹਜੇ 10 ਦਿਨ ਬਾਅਦ, 10 ਦਿਨ ਤਾਂ ਬਹੁਤ ਬਣ ਜੂਗੀ ਨਾ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਤੋਰ ਕੇ ਦਿਖਾਈਏ ਫਿਰ ਆਪਾਂ। ਤੇ ਕੱਦ ਕਾਠ ਮਿੱਤਰੋ ਐ ਮੰਨ ਕੇ ਚਲੋ ਪੂਰਾ ਫੁੱਲ ਆ ਗਿਆ, ਲੰਬਾਈ ਬੈੜ ਦੀ ਤੇ ਉਚਾਈ ਹੈ ਨਾ, ਕੋਈ ਛੋਟੀ ਨਹੀਂ ਹੈ।
ਪੂਰੀ ਡਬਲ ਗਾਂ ਜੀ।
ਮੰਨ ਕੇ ਚੱਲੋ ਕੋਈ ਭਰਾ ਛੋਟੀ ਮੰਨ ਕੇ ਆਇਓ, ਵੱਡੀਆਂ ਬੈੜਾਂ 'ਚ ਪੈ ਗਈ। ਤੇ ਬਾਕੀ ਬਾਈ ਦੀ ਸਾਫ਼ ਜੀ ਗੱਲ ਆ, ਬਾਈ ਕਹਿੰਦਾ ਚੌਥੇ ਸੂਏ ਸੂਣ ਵਾਲੀ ਆ, ਕੋਈ ਬਾਈ ਨੇ ਦੂਜਾ ਨਹੀਂ ਤੇ ਕਿਹਾ ਤੇ ਕੋਈ ਤੀਜਾ ਨਹੀਂ ਕਿਹਾ।
ਹਾਂਜੀ ਹਾਂਜੀ।
ਠੀਕ ਹੈ, ਬਿਲਕੁਲ ਬਿਲਕੁਲ।
ਨਹੀਂ ਨਹੀਂ, ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਗਾ ਜੀ।
ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆਪਾਂ ਤੁਰ ਕੇ, ਤੇ ਇੱਥੋਂ ਢਿੱਲਾ ਢੁੱਲਾ ਚੈੱਕ ਕਰ ਸਕਦੇ, ਢਿੱਲਾ ਇਹ ਬਹੁਤ ਪੰਗਾ ਨਹੀਂ ਆ। ਤੇ 20-22 ਕਿਲੋ ਦਾ ਇਹ ਜਿਹੀਆਂ ਬੈੜਾਂ ਨੂੰ ਦੁੱਧ ਕੋਈ ਬਾਹਲਾ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ, ਉਹ ਠੰਡੀ ਆ ਜੀ, ਕੋਈ ਜਮੀ ਉਹ ਨਹੀਂਗਾ, ਜੇ ਮਰਜੀ ਨਾ ਐਂ ਉਹ ਨਹੀਂ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ ਜੀ, ਨਹੀਂ ਨਹੀਂ ਨਹੀਂ।
ਠੀਕ ਆ, ਠੀਕ ਆ। ਤੇ ਇਹਦੇ ਕਿਹੜਾ ਲੱਗਿਆ ਹੋਇਆ ਸੀ ਮੈਨੂੰ?
ਇਹਦੇ ਵੀ ਆਮ ਹੀ ਆ ਜੀ ਬਸ, ਉਹ ਆਪਣੇ ਗੁਰਜੀਤ ਹੀ ਡਾਕਟਰ ਦੇ ਪਿੰਡ ਪੂਲੀ ਤੇ ਟੀਕੇ ਟੂਕੇ ਵਧੀਆ ਹੀ ਭਰਦਾ ਸਰਕਾਰੀ ਹੈਗੇ ਉਹ ਬੱਸੀ ਦੇ।
ਸਿਮ। ਅੱਛਾ ਅੱਛਾ, ਵੀ ਜਿਵੇਂ ਉਹ ਆਪਣੀ ਸਮਝ ਮੁਤਾਬਕ ਭਰ ਦਿੰਦਾ।
ਹਾਂਜੀ, ਉਹ ਬੱਸੀ ਖੜੀ ਆ ਜੀ, ਇੱਕ ਆਹ ਬੱਸੀ ਖੜੀ ਆ, ਇੱਧਰ ਆਹ ਖੜੀ ਆ, ਟੀਕੇ ਚੰਗੀ ਭਰੇ ਵੇ ਆ ਜੀ।
ਠੀਕ ਆ, ਠੀਕ ਆ। ਇਹ ਇਹਨਾਂ ਤਿੰਨਾਂ ਗਾਵਾਂ 'ਚ ਆ ਬੈ ਕ੍ਰੋਸ ਗਾਵਾਂ 'ਚ ਹੀ, ਇਹਨਾਂ 'ਚ ਹੀ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਤੇ ਇਹਦਾ ਰੇਟ ਹੀ ਫਿਰ ਫੋਨ ਤੇ ਹੀ ਕਰਾਂਗੇ ਆਪਾਂ।
ਰੇਟ ਫੋਨ ਤੇ ਕਰ ਦਿਆਂਗੇ ਜੀ ਆਪਾਂ, ਰੇਟ ਜਾਇਜ਼ ਹੀ ਹੋਊਗਾ।
ਦਿਖਾ ਦਿਓ ਹੱਥ ਤੋਂ ਮਾਰ ਕੇ ਹੁਣ ਦਿਖਾ ਦਿਓ ਵੀ ਕਿਵੇਂ ਠੰਡੀ ਸੀਲ ਕਿਵੇਂ ਹੈਗੀ।
ਹਾਂਜੀ ਹਾਂਜੀ, ਲਓ ਜੀ, ਜੇ ਮਰਜ਼ੀ ਨਾ, ਹਜੇ ਤਾਂ ਪੂਰਾ ਹੀ ਪਿਆ ਜੀ ਥੱਲੇ।
ਬਾਕੀ ਢਿੱਲਾ ਢੁੱਲਾ ਦਿਖਾ ਦਿਓ। ਹਾਂ, ਹੈ ਤਾਂ ਬਾਕੀ ਥਣ ਚੰਗੇ।
ਲੈ ਜੂ ਜੀ ਹਜੇ ਤਾਂ। ਇਧਰੋਂ ਥਣ ਥੁਣ ਦਿਖਾ ਦਿਓ ਜੀ।
ਨਾਲੇ 12-13 ਦਾ ਤਾਂ ਆਰਾਮ ਨਾਲ ਇਹ ਵੀ ਲੈ ਜੂਗੇ ਨਾ।
ਹਾਂਜੀ ਹਾਂਜੀ
ਬਾਕੀ ਤੁਹਾਨੂੰ ਇਧਰੋਂ ਬਹਿਣੀ ਸਾਈਡ ਤੋਂ ਆਪਾਂ ਥਣ ਜਿਹੜੀ ਦਿਖਾ ਦਿੰਦੇ ਹੈਗੇ, ਚੰਗੇ ਹੈਗੇ।
ਹਾਂਜੀ
ਤੇ ਫੀਡ ਫੂਡ ਚੱਲੀ ਜਾਂਦੀ ਟ੍ਰਾਂਜੈਕਸ਼ਨ ਇਹਨੂੰ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਤੇ ਪਿੰਡ ਬਾਈ ਦਾ ਹੈਗਾ ਸੇਮਾ, ਮੰਨ ਕੇ ਚੱਲੋ ਵੀ ਜਦੋਂ ਪੂਲੇ ਨਥਾਣੇ ਤੋਂ ਭੁੱਚਰ ਜਾਵਾਂਗੇ ਤਾਂ ਰਸਤੇ 'ਚ ਜਿਹੜਾ ਸੇਮਾ ਪਿੰਡ ਪੈਂਦਾ ਹੈਗਾ।
ਹਾਂ, ਪਿੰਡ ਸੇਮਾ ਜੀ।
ਤੇ ਬਾਕੀ ਸੰਪਰਕ ਨੰਬਰ ਬਾਈ ਦਾ ਫੋਨ ਜਿਹੜਾ ਸਕਰੀਨ ਚੱਲਦਾ, ਜਿਹੜੇ ਭਰਾ ਨੂੰ ਇਹ ਪਸੰਦ ਆਉਣਗੇ ਬੈੜਾਂ, ਬਾਈ ਨਾਲ ਸੰਪਰਕ ਕਰ ਲਿਓ।
ਤਾਂ ਕਹਿੰਦੇ ਸੀ ਸਾਨੂੰ ਉੱਤੇ ਬਿਠਾ ਕੇ।
ਧੰਨਵਾਦ ਜੀ।